ਭਾਜੀ।
ਵੀਰ ਜੀ, ਇਹ ਜਿਹੜੇ ਬਜ਼ੁਰਗ ਨੇ, ਤੁਸੀਂ ਕਿੱਥੋਂ ਲੈ ਕੇ ਆਂਦੇ ਸੀ ਇਹ?
ਇਹ ਸਰ ਡੋਗਰ ਪਿੰਡ ਆ ਇੱਥੋਂ ਪੰਜ ਕਿਲੋਮੀਟਰ ਆਪਣੇ।
ਓਕੇ ਓਕੇ ਤੁਸੀਂ ਕਿ-
ਇਹਨਾਂ ਦੇ ਨਾਲ ਇਹਨਾਂ ਦੇ ਨਾਲ ਇੱਕ ਲੇਡੀਜ਼ ਵੀ ਆਏ ਸੀ।
ਘਰੋਂ ਲੈ ਕੇ ਆਏ ਜੀ?
ਹਾਂਜੀ ਹਾਂਜੀ, ਘਰੋਂ ਲੈ ਕੇ ਆਏ, ਇੱਕ ਲੇਡੀਜ਼ ਇਹਨਾਂ ਦੇ ਨਾਲ ਆਈ।
ਜੀ, ਇੱਕ ਲੇਡੀ ਆਈ ਸੀ, ਉਹ ਛੱਡ ਕੇ ਤੇ ਚਲੀ ਗਈ ਕਿ ਬਾਬਿਆਂ ਨੇ ਭੇਜਿਆ ਹੈ।
ਕਿਹਨਾਂ ਕੋ?
ਉਹਨਾਂ ਨੇ ਸਿਰਫ ਇੰਨਾ ਦੱਸਿਆ ਸੀ ਔਨ ਡਿਊਟੀ ਜਿਹੜੇ ਸੀਗੇ ਉਹਨਾਂ ਨੂੰ। ਤੇ ਜਦੋਂ ਫਿਰ ਇਹਨਾਂ ਨੂੰ ਐਡਮਿਟ ਕਰਨ ਦੀ ਵਾਰੀ ਆਈ, ਡਾਕਟਰ ਸਾਹਿਬ ਨੇ ਕਿਹਾ ਕਿ ਅਸੀਂ ਐਡਮਿਟ ਕਰ ਲੈਂਦੇ ਹਾਂ, ਤੇ ਉਹ ਬਸ ਚਲੇ ਚਲੀ ਗਈ ਛੱਡ ਕੇ।
ਛੱਡ ਕੇ ਚਲ ਗਈ।
ਉਹ ਕਹਿੰਦੇ ਕਿ
ਹੋਰ ਭਾਈ, ਠੀਕ ਠਾਕ ਜੀ?
ਮਹਾਰਾਜ।
ਕੀ ਨਾਂ ਤੁਹਾਡਾ?
ਰਾਜੂ।
ਹਾਂਜੀ?
ਰਾਜੂ।
ਰਾਜੂ।
ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਪਿਛਲੇ ਬਿਹਾਰ, ਯੂਪੀ ਆ।
ਯੂਪੀ?
ਹਾਂਜੀ।
ਯੂਪੀ ਦੇ ਵਿੱਚ ਕੌਣ, ਕਿਹੜਾ ਏਰੀਆ?
ਇਹ ਨਹੀਂ ਪਤਾ।
ਇਹ ਨਹੀਂ ਪਤਾ। ਤੇ ਇੱਥੇ ਕਿੱਦਾਂ ਆਏ ਤੁਸੀਂ?
ਇੱਥੇ ਸਾਨੂੰ ਕੋਈ ਛੱਡ ਗਿਆ।
ਕੌਣ ਛੱਡ ਕੇ ਗਿਆ?
ਇੱਥੇ ਇਤਨਾ ਇੰਨਾ ਵੀ ਨਹੀਂ ਪਤਾ ਸਾਨੂੰ ਕਿ ਕੌਣ ਛੱਡ ਗਿਆ, ਕੌਣ ਨਹੀਂ ਛੱਡ ਗਿਆ।
ਅੱਛਾ ਜੀ। ਕਿਸੇ ਦੇ ਘਰ ਦੇ ਵਿੱਚ ਕੰਮ ਕਰਦੇ ਸੀਗੇ?
ਨਿੱਕੇ ਹੁੰਦੇ ਅਸੀਂ ਆ ਗਏ ਇੱਥੇ।
ਅੱਛਾ, ਨਿੱਕੇ ਹੁੰਦੇ ਆ ਗਏ।
ਹਾਂ।
ਤੇ ਨਹੀਂ, ਕਿੰਨ ਕਿੱਥੇ ਆਏ, ਕਿੰਨਾਂ ਦੇ ਘਰ ਚ ਆਏ ਸੀ ਨਿੱਕੇ ਹੁੰਦੇ?
ਲਾਲੀ।
ਲਾਲੀ ਕੇ ਘਰ?
ਹਾਂ।
ਇਹ ਕਿਹੜਾ ਪਿੰਡ, ਕਿਹੜਾ ਸ਼ਹਿਰ?
ਸ਼ਹਿਰ ਹੈ ਫਤਿਹਗੜ੍ਹ।
ਫਤਿਹਗੜ੍ਹ ਹੀ?
ਹੂੰ।
ਅੱਛਾ, ਤੇ ਉਹਨਾਂ ਦੇ ਘਰ 'ਚ ਹੀ ਕੰਮ ਕਰਦੇ ਸੀਗੇ?
ਤੇ ਉਹਨੇ ਪਾਲਿਆ ਪੋਸਿਆ ਸਾਨੂੰ।
ਅੱਛਾ, ਕੀ ਕੰਮ ਕੀ ਕਰਦੇ ਸੀ ਉਹਨਾਂ ਦੇ ਘਰ?
ਡੰਗਰਾਂ ਡੁੰਗਰਾਂ ਦਾ ਕੰਮ, ਹੋਰ ਕੀ।
ਤੇ ਹਸਪੀਟਲ ਦੇ ਵਿੱਚ ਕੌਣ ਛੱਡ ਕੇ ਗਿਆ?
ਸਾਨੂੰ ਇਹ ਨਹੀਂ ਪਤਾ ਕੌਣ ਛੱਡ ਗਿਆ।
ਇੱਕ ਲੇਡੀ ਆਈ ਸੀ।
ਅਸਲ ਦੇ ਸਿਸਟਰ ਬਿਮਾਰ ਹੋ ਗਿਆ ਜਦੋਂ, ਉਹਨੂੰ ਇਹਨਾਂ ਨੂੰ ਹਸਪੀਟਲ ਛੱਡ ਗਏ।
ਹਾਂਜੀ, ਇੱਕ ਲੇਡੀ ਆਈ ਸੀ, ਉਹ ਛੱਡ ਕੇ ਤੇ ਚਲੀ ਗਈ।
ਪਹਿਲਾਂ ਇੱਥੋਂ ਕੰਮ ਕਰਾਉਂਦੇ ਰਹੇ?
ਇਹ ਨਹੀਂ ਸਾਨੂੰ ਪਤਾ। ਉਹਨਾਂ ਇਹ ਕਹਿੰਦੇ ਸੀਗੇ ਕਿ ਬਾਬਿਆਂ
ਕੰਮ ਕਰਦੇ ਰਹੇ ਨਾ ਤੁਸੀਂ?
ਕਿਹਨਾਂ ਕੋ?
ਨੇ ਭੇਜਿਆ ਹੈ। ਉਹਨਾਂ ਨੇ ਸਿਰਫ ਇੰਨਾ ਦੱਸਿਆ ਸੀ ਔਨ ਡਿਊਟੀ ਜਿਹੜੇ ਸੀਗੇ ਉਹਨਾਂ ਨੂੰ। ਤੇ ਜਦੋਂ ਫਿਰ ਇਹਨਾਂ ਨੂੰ ਐਡਮਿਟ ਕਰਨ ਦੀ ਵਾਰੀ ਆਈ, ਡਾਕਟਰ ਸਾਹਿਬ ਨੇ ਕਿਹਾ ਕਿ ਅਸੀਂ ਐਡਮਿਟ ਕਰ ਲੈਂਦੇ ਹਾਂ, ਤੇ ਉਹ ਬਸ ਚਲੇ ਚਲੀ ਗਈ ਛੱਡ ਕੇ।
ਛੱਡ ਕੇ ਚਲ ਗਈ।
ਉਹ ਕਹਿੰਦੇ ਕਿ ਹਾਂ, ਮੈਂ ਆਉਣੀ ਆ। ਤੇ ਜਿਹੜਾ ਟ੍ਰੀਟਮੈਂਟ ਹੈ ਸਰ, ਉਹ ਅਸੀਂ ਬਿਨਾਂ ਅਟੈਂਡੈਂਟ ਤੋਂ ਅਸੀਂ ਨਹੀਂ ਲਗਾ ਸਕਦੇ, ਕਿਉਂਕਿ ਕੋਈ ਵੀ ਡ੍ਰਿਪ ਲਗਾਉਂਦੇ ਆ, ਇੰਜੈਕਸ਼ਨ ਲਗਾਉਂਦੇ ਆ, ਇਨ ਕੇਸ ਪੇਸ਼ੈਂਟ ਨੂੰ ਕੋਈ ਮੁਸ਼ਕਲ ਆ ਜੇ, ਹੈ ਨਾ, ਕੱਲ੍ਹ ਨੂੰ ਕੋਈ
ਉਹ ਤੇ ਪਤ ਹਾਂਜੀ, ਸਹੀ ਗੱਲ ਆ। ਹਾਂਜੀ।
ਕੋਈ ਰਿਐਕਸ਼ਨ ਕਰ ਜੇ ਮੁਸ਼ਕਿਲ।
ਰਿਲੇਟਿਵ ਉੱਠ ਕੇ ਆ ਜਾਏ ਕਿ ਸਾਡੇ ਬਾਬਾ ਜੀ ਨੂੰ ਇਹਨਾਂ ਨੇ ਇੱਥੋਂ ਤੱਕ ਪਹੁੰਚਾ ਦਿੱਤਾ ਜਾਂ ਕੋਈ ਮੁਸ਼ਕਲ ਆ ਗਈ ਹੈ, ਸਾਨੂੰ ਦੱਸਿਆ ਨਹੀਂ।
ਮੈਂ ਮੈਂ ਅੱਗੇ ਨਹੀਂ ਤੁਹਾਡੇ ਨਾਲ। ਤੇ ਮੈਮ, ਕੋਈ ਵੀ ਇਹਨਾਂ ਦੇ ਕੋਈ ਆ, ਕੀਤੇ ਇਹਨਾਂ ਦੇ ਟੈਸਟ ਵਗੈਰਾ ਕੀਤੇ ਕੋਈ?
ਨਹੀਂ ਸਰ, ਇਹਨਾਂ ਦਾ ਕੋਈ ਨਾਲ ਹੀ ਨਹੀਂ ਸੀ ਨਾ। ਫਿਰ ਅਸੀਂ ਪੁਲਿਸ ਵੈਰੀਫਿਕੇਸ਼ਨ ਜਾਂ ਤੇ ਸਾਨੂੰ ਪੁਲਿਸ ਵਾਲੇ ਕਹਿੰਦੇ ਕਿ ਹਾਂ, ਸਾਡੀ ਜ਼ਿੰਮੇਵਾਰੀ ਤੇ ਤੁਸੀਂ
ਟੈਸਟ ਹੋਏ ਆ।
ਹਾਂਜੀ।
ਕਰੋ ਇਹਨਾਂ ਦਾ। ਕਿਸੇ ਨੇ ਸਾਨੂੰ ਕੋਈ ਰਿਟਰਨ ਹੀ ਨਹੀਂ ਦਿੱਤਾ। ਬਾਕੀ ਹਾਂ, ਜਿੰਨੀ ਸਾਡੇ ਕੋਲ ਹੁੰਦੀ ਸੀ ਮਾਰਨਿੰਗ, ਈਵਨਿੰਗ, ਨਾਈਟ 'ਚ ਸਾਡੇ ਨਾਲ ਦੇ ਸਾਰੇ,
ਹਾਂਜੀ।
ਸਾਡੇ ਮੁਲਾਜ਼ਮ ਇਹਨਾਂ ਦੀ help ਕਰਦੇ ਆ,
ਹਾਂ, ਮੁਲਾਜ਼ਮ।
ਮੈਮ, ਹੁਣ ਬੇਸਿਕ ਟੈਸਟ ਹੋ ਸਕਦੇ ਇਹਨਾਂ ਦੇ ਇੱਥੋਂ?
ਮਾਨਾ ਉਹਨਾਂ ਦੇ
ਸਰ, ਇਸ ਟਾਈਮ ਤੇ ਓਪੀਡੀ ਬੰਦ ਹੋ ਗਈ।
ਓਪੀਡੀ ਬੰਦ ਆ।
ਹਾਂਜੀ।
ਕਿਉਂਕਿ
ਇਹ ਠੰਡ ਲੱਗਦੀ ਹੁੰਦੀ।
ਠੀਕ ਹੈ।
ਆ ਕਿਉਂਕਿ ਇਹ ਪੇਸ਼ੈਂਟ ਆ, ਇਹਨਾਂ ਦੇ ਬੇਸਿਕ ਟੈਸਟ ਤੁਹਾਨੂੰ ਪਤਾ ਐਚ ਆਈ ਵੀ ਹੈ ਨਾ, ਹੈਪੇਟਾਈਟਸ ਦੇ ਆ, ਇਹ ਦੋ ਤਿੰਨ ਆ, ਸਾਡੇ ਲਈ ਕੰਪਲਸਰੀ ਹੁੰਦੇ ਆ।
ਹਾਂਜੀ ਹਾਂਜੀ, ਬਿਲਕੁਲ। ਠੀਕ ਹੈ।
ਠੀਕ ਹੈ, ਚਲੋ ਕੋਈ ਗੱਲ ਨਹੀਂ, ਮੈਂ ਲੋਕਲ ਕਰਾ ਲਾਂਗਾ ਕਿਉਂਕਿ ਆਪਣਾ ਮੈਂ ਮੈਂ ਇਹਨਾਂ ਨੂੰ ਲੈ ਕੇ ਜਾ ਸਕਦਾ। ਅਸੀਂ ਹਰੀਕੇ ਪੱਤਨ ਤੋਂ ਹਾਂ ਜੀ, ਅਨਾਥ ਆਸ਼ਰਮ ਆਪਣਾ, ਆਪਣੇ ਕੋਲ ਅਥਾਰਟੀ ਹੈਗੀ ਆ, ਲਾਇਸੈਂਸ ਹੈਗਾ ਆਪਣੇ ਕੋਲ, ਆਪਾਂ ਇਹਨਾਂ ਨੂੰ ਲੈ ਕੇ ਜਾ ਸਕਦੇ ਹਾਂ।
ਹਰੀਕੇ ਪੱਤਨ।
ਹਾਂਜੀ, ਕਿਉਂਕਿ ਉੱਥੇ ਆਪਣਾ ਅ, ਬਾਬਾ ਰਤਨ ਦੇਵ ਅਨਾਥ ਆਸ਼ਰਮ ਹੈ ਜੀ।
ਆਪਣੇ ਆਸ਼ਰਮ ਦਾ ਨਾਮ? ਬਾਬਾ ਰਤਨ ਦੇਵ ਅਨਾਥ ਆਸ਼ਰਮ।
ਅਨਾਥ ਆਸ਼ਰਮ ਆਪਣੇ YouTube, Facebook ਤੇ ਮੇਰੇ ਇਹ ਮਤਲਬ ਕਿ ਇਸੇ ਨਾਂ ਤੇ ਚੈਨਲ ਹੈਗਾ।
ਜੀ ਜੀ ਜੀ।
ਉਹਨਾਂ ਸਿਸਟਰ ਜੀ ਉਹਨਾਂ ਨੇ ਫੋਨ ਕੀਤਾ ਸੀਗਾ।
ਹਾਂਜੀ, ਸਿਸਟਰ ਦੱਸ ਕੇ ਗਏ।
ਆ, ਹਾਂਜੀ, ਇੱਕ ਵਾਰੀ ਆ ਸੰਗਤ ਜੀ, ਅੱਜ ਅਸੀਂ ਆਏ ਆ ਫਤਿਹਗੜ੍ਹ ਚੂੜੀਆਂ। ਇਹ ਸਿਸਟਰ ਅੰਮ੍ਰਿਤਸਰ 'ਚ ਹੀ ਹੁੰਦਾ ਨਾ?
ਗੁਰਦਾਸਪੁਰ ਡਿਸਟ੍ਰਿਕਟ।
ਗੁਰਦਾਸਪੁਰ ਚ।
ਹਾਂਜੀ ਸੰਗਤ ਜੀ, ਅੱਜ ਅਸੀਂ ਆਏ ਆ ਸ਼ਹਿਰ ਫਤਿਹਗੜ੍ਹ ਚੂੜੀਆਂ, ਆ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ। ਆ ਜਿਹੜੇ ਤੁਸੀਂ ਅ, ਮਰੀਜ਼ ਦੇਖ ਰਹੇ ਜੇ ਮੇਰੇ ਲਾਗੇ, ਇਹ ਸਿਵਲ ਹਸਪੀਟਲ ਫਤਿਹਗੜ੍ਹ ਚੂੜੀਆਂ ਦੇ ਵਿੱਚ ਪਿਆ ਵਾ ਤੇ ਡਾਕਟਰ ਸਾਹਿਬਾਨ ਦੱਸਦੇ ਆ ਕਿ ਇਹਨਾਂ ਨੂੰ ਕੁਝ ਦਿਨ ਪਹਿਲਾਂ ਅ, ਇੱਕ ਲੇਡੀਜ਼ ਆਈ ਸੀਗੀ ਅ, ਇੱਥੇ ਐਡਮਿਟ ਕਰਵਾ ਕੇ ਤੇ ਆਪ ਚਲੇ ਗਈ ਆ। ਕਹਿੰਦੀ ਸੀ ਕਿ ਮੈਨੂੰ ਬਾਬਾ ਜੀ ਹੁਣਾਂ ਨੇ ਭੇਜਿਆ। ਤੇ ਮੈਂ ਵੀਰ ਨੂੰ ਕਹਾਂਗਾ ਕਿ ਇੱਕ ਵਾਰੀ ਅ, ਇਹਨਾਂ ਨੂੰ ਪੇਸ਼ੈਂਟ ਨੂੰ ਚੰਗੀ ਤਰ੍ਹਾਂ ਦਿਖਾ ਦਿਓ, ਕਿਉਂਕਿ ਜਿਹੜਾ ਵੀ ਵੀਰ ਭਰਾ ਇਹਨੂੰ ਜਾਣਦਾ ਹੋਵੇ, ਕਿਉਂਕਿ ਇਹ ਬਜ਼ੁਰਗ ਜੀ ਦੱਸ ਰਹੇ ਆ ਕਿ ਅਸੀਂ ਅ, ਸਾਰੀ ਉਮਰ ਫਤਿਹਗੜ੍ਹ ਚੂੜੀਆਂ ਦੇ ਵਿੱਚ ਰਹਿ ਕੇ ਕਿਸੇ ਦਾ ਨਾਂ ਲੈ ਰਹੇ। ਬਾਪੂ ਜੀ, ਕਿਹਦਾ ਨਾਂ ਲੈ ਰਹੇ ਸੀ ਤੁਸੀਂ?
ਲਾਲੀ।
ਲਾਲੀ।
ਪਰ ਸਾਰੀ ਉਮਰ ਉਹਦੇ ਕੋਲ ਕੰਮ ਨਹੀਂ ਕੀਤਾ ਆਪਾਂ ਬਾਈ।
ਕੰਮ ਕਿਹਦੇ ਕੋਲ ਕੀਤਾ ਫਿਰ?
ਅਸੀਂ ਉਹਨਾਂ ਕੰਮ ਕਰਕੇ ਉਹਦੇ ਬਾਅਦ 'ਚ ਅਸੀਂ ਖੋਖਰ ਪਿੰਡ, ਉੱਥੇ ਵੀ ਕੰਮ ਕੀਤਾ।
ਖੋਖਰ ਪਿੰਡ?
ਹਾਂ।
ਖੋਖਰ ਪਿੰਡ ਇੱਥੇ ਲੱਗੇ?
ਹਾਂਜੀ।
ਉੱਥੇ ਕਿ- ਕਿੰਨਾ ਚਿਰ ਕੰਮ ਕੀਤਾ?
ਉੱਥੇ ਕਿ ਲਗਭਗ ਤਿੰਨ ਚਾਰ ਮਹੀਨੇ ਕੰਮ ਕੀਤਾ।
ਤਿੰਨ ਚਾਰ ਮਹੀਨੇ। ਨਹੀਂ, ਤੁਸੀਂ ਇੰਨੇ ਸਾਲ ਆਏ ਜੇ, ਇੰਨੇ ਸਾਲ 'ਚ ਇੱਥੇ ਕਿਹਦੇ ਕੋਲ ਕੰਮ ਕੀਤਾ?
ਮੇਰੇ
ਜ਼ਿਆਦਾ ਚ- ਜ਼ਿਆਦਾ ਕੰਮ ਕਿਹਦੇ ਕੋਲ ਕੀਤਾ?
ਜ਼ਿਆਦਾ ਕੰਮ ਲਾਲੀ ਕੋਲ ਕੀਤਾ।
ਕਿੰਨੇ ਸਾਲ?
ਲਗਭਗ ਅੱਠ ਅੱਠ ਦਸ ਸਾਲ ਕੀਤਾ ਵਾ।
ਤੇ ਫਿਰ ਤਾਂ ਉਹਦੀ ਰਿਸਪੌਂਸਿਬਿਲਟੀ ਬਣਦੀ ਆ ਕਿ ਤੁਹਾਡੀ ਟੇਕ ਕੇਅਰ ਕਰੇ, ਤੁਹਾਡਾ ਇਲਾਜ ਕਰਾਵੇ। ਉਹ ਤੇ ਤੁਹਾਨੂੰ ਹਸਪੀਟਲ 'ਚ ਛੱਡ ਕੇ ਚਲੇ ਗਏ। ਹੁਣ ਲਾਲੀ ਕੀ ਘਰੋਂ ਹੀ ਤੁਸੀਂ ਆਏ ਇੱਥੋਂ?
ਨਹੀਂ, ਉਹਨਾਂ ਦੇ ਘਰੋਂ ਨਹੀਂ ਆਏ।
ਕਿਹਨਾਂ ਦੇ ਘਰੋਂ ਆਏ ਜੀ?
ਇਹ ਆਪਣਾ ਸਾਨੂੰ ਉੱਥੋਂ ਛੱਡ ਗਏ ਆ ਡੋਗਰਾਂ ਤੋਂ।
ਡੋਗਰ ਪਿੰਡ, ਡੋਗਰ ਪਿੰਡ, ਡੋਗਰ ਵੀ ਪਿੰਡ ਆ?
ਲਾਗੇ ਇੱਥੇ।
ਹਾਂਜੀ, ਇੱਥੇ ਨੇੜੇ ਹੀ ਡੇਰਾ।
ਡੋਗਰ ਪਿੰਡ ਵਾਲੇ ਛੱਡ ਕੇ ਗਏ ਇੱਥੇ?
ਨਹੀਂ, ਇੱਕ ਸੌ ਅੱਠ
ਹੂੰ।
ਤੇ ਉੱਥੇ ਕਿੰਨਾ ਚਿਰ ਰਹੇ ਡੋਗਰ ਪਿੰਡ, ਕਿੰਨਾ ਚਿਰ ਰਹੇ ਤੁਸੀਂ?
ਵਾਲੇ ਮਿਲਾ ਲੈ ਜਾਓ ਜਾ ਕੇ।
ਉੱਦਾਂ ਹੀ
ਹਾਂ।
ਉੱਦਾਂ ਹੀ ਉਹ ਸਾਡੇ ਨਾਲ ਕੰਮ ਕਰਦੇ ਸੀ।
ਅੱਛਾ, ਤੁਹਾਡੇ ਨਾਲ ਉਹ ਵੀ ਕੰਮ ਕਰਦੇ ਸੀ।
ਉੱਥੇ ਬਾਬਾ ਗਮਦਾਸ।
ਅੱਛਾ, ਤੇ ਤੁਹਾਡਾ ਆਪਣਾ ਯੂਪੀ ਦੇ ਵਿੱਚ ਪਿੰਡ ਕਿੱਥੇ ਪਤਾ?
ਨਹੀਂ।
ਵਿਆਹ ਹੋਇਆ ਤੁਹਾਡਾ? ਅੱਛਾ, ਪੂਰਾ ਨਾਂ ਕੀ ਹੈ ਤੁਹਾਡਾ?
ਰਾਜੂ ਮਸੀਹ।
ਰਾਜੂ ਮਸੀਹ।
ਕੋਈ ਭੈਣ ਭਰਾ, ਕੋਈ ਭਰਾ ਨਹੀਂ?
ਨਹੀਂ ਨਹੀਂ।
ਹਮ। ਸਿਸਟਰ, ਮੈਂ ਇਹਨਾਂ ਨੂੰ ਲੈ ਚੱਲਦਾ, ਜੇਕਰ ਤੁਸੀਂ ਕੁਝ ਲਿਖਵਾਉਣਾ ਤੁਸੀਂ ਮੇਰੇ ਤੋਂ ਲਿਖਵਾ ਸਕਦੇ, ਠੀਕ ਹੈ ਜੀ।
ਮਨਪ੍ਰੀਤ ਹੈਗਾ ਉੱਥੇ? ਨਹੀਂ, ਫਾਈਲ ਨਹੀਂ, ਕੋਈ ਨਹੀਂ, ਲਿਖਵਾ ਲੈਂਦੇ।
ਹਾਂਜੀ, ਤੁਸੀਂ ਕਿਉਂਕਿ ਤੁਹਾਡੀ ਡਿਊਟੀ ਆ, ਤੁਸੀਂ ਲਿਖਵਾ ਲਓ ਮੇਰੇ ਕੋਲੋਂ, ਮੈਂ ਇਹਨਾਂ ਨੂੰ ਆਸ਼ਰਮ ਦੇ ਵਿੱਚ ਲੈ ਚੱਲਦਾ।
ਹਾਂਜੀ। ਠੀਕ ਹੈ।
ਇਹ ਗਲਵਜ਼ ਹੈਗੇ ਇੱਥੇ? ਗਲਵਜ਼ ਤੋਂ ਗਲਵਜ਼ ਨਹੀਂ ਹੈ।
ਹਾਂਜੀ।
ਗਲਵਜ਼ ਮੇਰੇ ਤੋਂ ਹੀ ਪਿਆ, ਗੱਡੀ 'ਚ ਪਏ ਹੋਣੇ ਆ।
ਐਮਰਜੈਂਸੀ ਕੱਢ ਦੇ।
ਅੰਮ੍ਰਿਤਧਾਰੀ ਸਿੰਘ ਵਾ, ਗੁਰੂ ਦਾ ਬਾਣਾ ਪਾਇਆ ਵਾ। ਠੀਕ ਹੈ ਜੀ।
ਇਹਨੂੰ ਆਪਣੇ ਕੋਲ ਰੱਖ ਲਓ।
ਹਾਂਜੀ ਹਾਂਜੀ, ਮੈਂ ਰੱਖ ਲੈਣਾ। ਆ ਆਪਣੇ ਹੱਥ ਧੋ ਕੇ ਜਾਂ ਹੱਥ ਧੋ ਲਾ ਬਾਹਰੋਂ।
ਉਹਦਾ ਪਾ ਦੇ।
ਕਿਤੋਂ ਉੱਤੇ ਆ ਸਹੀ ਹੱਥ ਜਾਂ ਹੱਥ ਧੋ ਕੇ ਆ।
ਮੈਂ ਇਹਨੂੰ ਤੁਸੀਂ ਕੈਰੀ ਕਰੋ, ਤੁਸੀਂ ਕੈਰੀ ਕਰੋ ਮੈਂ।
ਹਾਂ, ਕੋਈ ਗੱਲ ਨਹੀਂ, ਮੈਂ ਫੜ ਲੈਣਾ, ਕੋਈ ਗੱਲ ਨਹੀਂ। ਤੇ ਇੱਥੇ ਆਏ ਨੂੰ ਕਿੰਨੇ ਕੁ ਦਿਨ ਹੋ ਗਏ ਆ ਹਸਪੀਟਲ ਦੇ ਵਿੱਚ ਆਏ ਨੂੰ?
ਲਗਭਗ ਪੰਦਰਾਂ ਵੀਹ ਦਿਨ ਹੋ ਗਏ।
ਕੀ ਕੀ ਦਿੱਕਤ ਕੀ ਆਈ ਤੁਹਾਨੂੰ?
ਇਨਫੈਕਸ਼ਨ ਆ।
ਇਨਫੈਕਸ਼ਨ ਆਈ ਹੈ ਨਾ? ਕੰਮ ਤੇ ਤੁਹਾਡਾ ਵਾਕਈ ਪ੍ਰੋਬਲਮ ਵਾਲਾ ਹੀ ਆ। ਕੋਈ ਦਿੱਕਤ ਆਈ ਇਹਨਾਂ ਨੂੰ ਕੋਈ?
ਤੁਰ ਫਿਰ ਲੈਂਦੇ
ਇਨਫੈਕਸ਼ਨ।
ਨਾ ਤਾਂ ਫਿਰ ਕਿੱਥੋਂ ਹੋਣਾ ਹੁਣ? ਤੁਰਿਆ ਫਿਰਿਆ ਕਿੱਥੇ ਜਾਂਦਾ?
ਇੱਕ ਸੌ ਅੱਠ ਵਾਲੇ ਲਿਆਏ ਆ।
ਅੱਛਾ ਜੀ।
ਉਹਨਾਂ ਨੂੰ ਉਹ ਦੱਸਦੇ ਡੋਗਰੇ ਪਿੰਡ ਤੋਂ।
ਅੱਛਾ, ਉਹ ਵੀ ਕਹਿੰਦੇ ਡੋ- ਡੋਗਰਾ ਪਿੰਡ ਤੋਂ ਲੈਂਦੇ ਆ। ਇਹ ਤੇ ਇਹਨਾਂ ਦੀ ਵੀਡੀਓ ਤੋਂ ਪਤਾ ਲੱਗ ਜਾਣਾ ਕਿੰਨੇ ਸਾਲ ਕੰਮ ਕੀਤਾ। ਇਹ ਵੀ ਸਹੀ ਆ, ਥੋੜਾ ਜਿਹਾ ਇਹਨਾਂ ਨੂੰ ਟੇਕ ਕੇਅਰ ਦੀ ਲੋੜ ਆ, ਖੁਰਾਕ ਦੀ ਲੋੜ ਆ। ਹੈਲੋ।
ਹੈਲੋ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਵੀਰ ਜੀ, ਇਹ ਜਿਹੜੇ ਬਜ਼ੁਰਗ ਨੇ, ਤੁਸੀਂ ਕਿੱਥੋਂ ਲੈ ਕੇ ਆਂਦੇ ਸੀ ਇਹ?
ਇਹ ਸਰ ਡੋਗਰ ਪਿੰਡ ਆ ਇੱਥੋਂ ਪੰਜ ਕਿਲੋਮੀਟਰ ਆਪਣੇ।
ਓਕੇ ਓਕੇ, ਤੁਸੀਂ ਕਿ-
ਇਹਨਾਂ ਦੇ ਨਾਲ ਇਹਨਾਂ ਦੇ ਨਾਲ ਇੱਕ ਲੇਡੀਜ਼ ਵੀ ਆਏ ਸੀ।
ਓਕੇ, ਤੇ
ਉਹ ਇਹਨਾਂ ਦੇ ਘਰੋਂ ਲੈ ਕੇ ਆਏ ਆਪਾਂ ਡੋਗਰ ਪਿੰਡ ਤੋਂ।
ਡੋਗਰ ਪਿੰਡ ਘਰੋਂ ਲੈ ਕੇ ਆਏ ਜੀ?
ਹਾਂਜੀ ਹਾਂਜੀ, ਘਰੋਂ ਲੈ ਕੇ ਆਏ, ਇੱਕ ਲੇਡੀਜ਼ ਇਹਨਾਂ ਦੇ ਨਾਲ ਆਈ ਸੀ।
ਓਕੇ।
ਹਾਂਜੀ ਹਾਂਜੀ, ਅਸੀਂ ਅਟੈਂਡੈਂਟ ਤੋਂ ਬਗੈਰ ਸਰ ਮਰੀਜ਼ ਲਿਆਉਂਦੇ ਹੀ ਨਹੀਂ, ਅਟੈਂਡੈਂਟ ਨਾਲ ਲੈ ਕੇ ਆਈਦਾ।
ਆ ਸ- ਸ- ਸਹੀ ਗੱਲ ਹੈ ਜੀ। ਤੇ ਤੁਹਾਨੂੰ ਇਹਨਾਂ ਦੇ ਅਹ, ਜੇਕਰ ਆਪਾਂ ਇਹਨਾਂ ਦੇ ਘਰ ਚ ਆਈਏ, ਤੁਸੀਂ ਇਹਨਾਂ ਦਾ ਐਡਰੈਸ ਸਾਨੂੰ ਦੱਸ ਸਕਦੇ ਜੀ?
ਸਰ ਮੈਂ ਤੁਹਾਨੂੰ ਨਾ ਇੱਕ ਨੰਬਰ ਦਿੰਦਾ ਜੀ, ਉਹ ਬੰਦੇ ਨਾਲ ਕੰਟੈਕਟ ਕਰੋ, ਉਹ ਇਹਨਾਂ ਦੇ ਪਿੰਡ ਦਾ ਜੇ, ਉਹਨੂੰ ਸਭ ਪਤਾ ਆ ਵੀ ਉਹ ਜਨਾਨੀ ਕੌਣ ਸੀ ਜਿਹੜੀ ਇਹਦੇ ਨਾਲ ਆਈ ਸੀ।
ਹਾਂਜੀ। ਠੀਕ ਹੈ। ਹਾਂ, ਦੱਸ।
ਆਹੋ, ਮੈਂ ਨਾ ਮੁੰਡੇ ਨੂੰ ਸੈਂਡ ਕਰ ਦੇਣਾ ਨੰਬਰ।
ਹੁਣੇ ਭੇਜੋ ਮੈਨੂੰ।
ਹਾਂਜੀ ਹਾਂਜੀ, ਉਹਦੇ ਨਾਲ ਸਾਰੀ ਤੁਸੀਂ ਗੱਲ ਕਰ ਲਿਓ ਵੀ ਉਹ ਉਹ ਜਨਾਨੀ ਜਿਹੜੀ ਸੀ ਉਹਨੂੰ ਉਹਨੂੰ ਸਾਡੇ ਨਾਲ ਮਿਲਾਓ।
ਹਾਂ ਹਾਂ, ਮੈਨੂੰ ਦਿਓ ਨੰਬਰ, ਉਹਦਾ ਨੰਬਰ ਦਿਓ।
ਹਾਂਜੀ ਹਾਂਜੀ ਹਾਂਜੀ, ਮੈਂ ਇਸੇ ਨੰਬਰ ਤੇ ਸੈਂਡ ਕਰ ਦਿੰਦਾ ਜੀ ਉਹਦਾ ਨੰਬਰ, ਦਿਲਬਾਗ ਜੀ ਉਹਦਾ ਨਾਮ।
ਓਕੇ ਓਕੇ, ਭੇਜੋ ਜੀ।
ਹਾਂ, ਦਿਲਬਾਗ ਸਿੰਘ, ਉਹਨੂੰ ਉਹਨੂੰ ਸਭ ਪਤਾ।
ਭਾਜੀ ਨੂੰ ਪੁੱਛੋ ਕਿੰਨੀ ਕਿੰਨੀ ਤਰੀਕ ਨੂੰ ਲੈ ਕੇ ਆਏ ਪੇਸ਼ੈਂਟ ਨੂੰ।
ਤੁਸੀਂ ਗੁਰਦੁਆਰੇ ਰਹਿੰਦੇ ਸੀ ਪਹਿਲਾਂ?
ਹੂੰ।
ਕਿੰਨਾ ਚਿਰ ਹੋ ਗਿਆ ਗੁਰਦੁਆਰਾ ਸਾਹਿਬ ਰਹਿੰਦੇ ਨੂੰ?
ਗੁਰਦੁਆਰੇ ਸਾਹਿਬ ਹੀ ਸਾਨੂੰ ਵਾਹਵਾ ਹੀ ਟਾਈਮ ਹੋ ਗਿਆ ਵਾ।
ਵਾਹਵਾ ਕਿੰਨਾ?
ਸਾਡੀ ਰੇਹੜੀ ਵੀ ਉੱਥੇ ਹੀ ਲੱਗੀ ਹੈ।
ਕਾਹਦੀ ਰੇਹੜੀ ਆ?
ਮੋਟਰਸਾਈਕਲ ਵਾਲੀ।
ਅੱਛਾ, ਮੋਟਰਸਾਈਕਲ ਤੁਹਾਡੀ ਰੇਹੜੀ ਆਪਣੀ ਆ?
ਹਾਂਜੀ।
ਕੀ ਕੰਮ ਕਰਦੇ ਤੁਸੀਂ?
ਅਸੀਂ ਸੇਵਾ ਕਰਨੇ ਦੁੱਧ ਪ੍ਰਸ਼ਾਦਿਆਂ ਦੀ।
ਗੁਰੂ ਘਰ?
ਹਾਂਜੀ।
ਕਿੰਨਾ ਚਿਰ ਹੋ ਗਿਆ ਗੁਰਦੁਆਰਾ ਸਾਹਿਬ ਸੇਵਾ ਕਰਦੇ ਨੂੰ?
ਲਗਭਗ ਲਗਭਗ ਹਲੇ ਚਾਰ ਚਾਰ ਸਾਲ ਹੋ ਗਏ।
ਅੱਛਾ, ਚਾਰ ਸਾਲ ਹੋ ਗਏ ਗੁਰਦੁਆਰਾ ਸਾਹਿਬ ਸੇਵਾ ਕਰਦੇ ਨੂੰ।
ਹਾਂਜੀ।
ਰੇਹੜੀ ਤੁਹਾਡੀ ਆਪਣੀ ਆ ਕਿ ਜਾਂ ਗੁਰਦੁਆਰਾ ਸਾਹਿਬ ਵੱਲੋਂ ਮਿਲੀ ਸੀ?
ਸਾਡੀ ਆਪਣੀ।
ਆਪ ਖਰੀਦੀ ਸੀ? ਆਪ ਕਿੱਦਾਂ ਖਰੀਦੀ, ਕੀ ਕੰਮ ਕਰਦੇ ਸੀ ਆਪ ਪਹਿਲਾਂ?
ਆਪਾਂ ਇੱਦਾਂ ਹੀ ਕਦੇ ਆ ਦਿਹਾੜੀ ਦਾ ਫਿਰ।
ਅੱਛਾ, ਦਿਹਾੜੀ ਦੱਪਾ। ਤੇ ਰਹਿੰਦੇ ਕਿੱਥੇ ਸੀ ਇਹ?
ਕਮਰਾ ਲਿਆ ਇੱਕ ਕਿਰਾਏ 'ਤੇ।
ਬਣ ਗਈ
ਕਿੱਥੇ?
ਖੋਖਰਾਂ 'ਤੇ ਹੀ।
ਕਬਰਾਂ ਕਬਰਾਂ ਦੇ
ਹੂੰ।
ਕਿ- ਅਹ ਕਿਹੜੇ ਪਿੰਡ?
ਖੋਖਰ।
ਖੋਖਰ ਪਿੰਡ ਹੀ।
ਹਾਂ।
ਨਹੀਂ ਯਾਰ, ਜੇ ਚਾਹ
ਅੱਛਾ, ਚਾਰ ਸਾਲ ਗੁਰਦੁਆਰਾ ਸਾਹਿਬ ਚ ਸੇਵਾ ਕੀਤੀ ਹੈ ਨਾ, ਤੇ ਰੇਹੜੀ ਆ। ਤੇ ਰੇ- ਗੁਰਦੁਆਰਾ ਸਾਹਿਬ ਚੱਲੀਏ ਆਪਾਂ?
ਕਰਨਾ ਸਾਹਿਬ।
ਕਿਹੜਾ ਗੁਰਦੁਆਰਾ ਸਾਹਿਬ ਦਾ ਨਾਂ ਕੀ ਆ?
ਕਰਨਾ ਸਾਹਿਬ।
ਗਰਨਾ ਸਾਹਿਬ।
ਹੂੰ।
ਗਰਨਾ ਸਾਹਿਬ, ਕੋਈ ਗੱਲ ਨਹੀਂ, ਆਪਾਂ ਚੱਲ ਜਾਂਦੇ ਉੱਥੇ। ਹਾਂਜੀ, ਹੈਗਾ ਕੋਈ ਗਰਨਾ ਸਾਹਿਬ ਗੁਰਦੁਆਰਾ?
ਉਹ ਨੰਬਰ ਆ ਗਿਆ ਉਹਦਾ ਵੀਰ ਦਾ।
ਦਿਓ, ਕੋਈ ਗੱਲ ਨਹੀਂ।
ਨੰਬਰ ਲਾ।
ਦਸੂਹਾ ਮੁਕੇਰੀਆਂ ਲੱਗਦਾ।
ਹਾਂਜੀ।
ਦਸੂਹਾ ਮੁਕੇਰੀਆਂ।
ਦਸੂਹਾ ਮੁਕੇਰੀਆਂ ਲੱਗਦਾ।
ਅੱਛਾ, ਦਸੂਹਾ ਮੁਕੇਰੀਆਂ, ਦਸੂਹਾ ਮੁਕੇਰੀਆਂ
ਠੀਕ ਹੈ।
ਹੈਗਾ ਸਿਸਟਰ ਗੁਰਦੁਆਰਾ?
ਉਹ ਤਾਂ ਦੂਜੀ ਸਾਈਡ ਆ ਦਸੂਹਾ ਮੁਕੇਰੀਆਂ।
ਦਸੂਹਾ ਮੁਕੇਰੀਆਂ ਤੇ ਉਧਰ ਆਣਾ ਲੁਧਿਆਣਾ ਸਾਈਡ।
ਆ ਹਰਿਆਣਾ ਉਧਰ ਹੁਸ਼ਿਆਰਪੁਰ ਵੱਲ ਨੂੰ।
ਨਹੀਂ ਨਹੀਂ, ਲੁਧਿਆਣੇ ਸਾਈਡ ਨਹੀਂ ਸਰ, ਜਦੋਂ ਆਪਾਂ, ਹਾਂਜੀ।
ਠੀਕ ਹੈ।
ਹੈਲੋ,
ਹੈਲੋ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅ, ਭਾਜੀ, ਇੱਕ ਤੁਸੀਂ ਪੇਸ਼ੈਂਟ ਨੂੰ ਜਾਣਦੇ ਜਿਹੜਾ ਇੱਥੇ ਸਿਵਲ ਹਸਪੀਟਲ ਫਤਿਹਗੜ੍ਹ ਚੂੜੀਆਂ ਐਡਮਿਟ ਆ, ਰ- ਰਾਜੂ ਨਾਂ ਦਾ ਵੀਰ ਆ?
ਹਾਂਜੀ,
ਇੱਕ ਰਾਜੂ ਨਾਂ ਦਾ ਵੀਰ ਵਾ, ਫਤਿਹਗੜ੍ਹ ਚੂੜੀਆਂ ਹਸਪੀਟਲ ਦੇ ਵਿੱਚ ਐਡਮਿਟ ਆ, ਤੁਸੀਂ ਉਹਨੂੰ ਜਾਣਦੇ ਜੇ?
ਰਾਜੂ?
ਹਾਂਜੀ, ਰਾਜੂ। ਉਹ ਜਿਹੜਾ ਐਂਬੂਲੈਂਸ ਤੇ ਆਏ ਸੀਗੇ ਗੁਰਦੁਆਰਾ ਸਾਹਿਬ ਤੋਂ ਮਾ- ਛੱਡ ਕੇ ਗਏ ਸੀ, ਇਹ ਥੋੜ੍ਹੇ ਦਿਨ ਹੋ ਗਏ ਆ, ਦਸ ਪੰਦਰਾਂ ਦਿਨ ਹੋ ਗਏ ਆ।
ਸਰ, ਮੈਂ ਮੈਂ ਨਹੀਂ ਛੱਡ ਕੇ ਗਿਆ।
ਨਹੀਂ ਛੱਡ
ਉਹਨਾਂ ਨੇ ਜਿਨ੍ਹਾਂ ਨੇ ਕਾਲ ਕੀਤੀ ਸੀ ਨਾ ਮੈਨੂੰ ਇਸ ਬਾਰੇ ਪਤਾ ਹੀ ਆ, ਇਹਨਾਂ ਮੈਨੂੰ ਪਤਾ ਵੀ ਸਾਡੇ ਪਿੰਡ ਪਿੰਡ ਦੀ ਕੋਈ ਜਿੱਦਾਂ ਕੀ ਇਹਨੂੰ ਕਹਿ ਦਿੰਦੇ, ਕਿਸੇ ਦੇ ਵੱਲ ਬੈਠੀ ਸੀ ਕੋਈ ਬਾ ਬੁੱਢਾ ਬਾਬਾ ਆ, ਪੈਲੀ ਬੰਨਾ ਨਹੀਂ ਹੈਗਾ।
ਮਾਤਾ, ਕੋਈ ਮਾਤਾ ਲਾ ਲਓ।
ਹਾਂਜੀ
ਨਹੀਂ, ਮਾ ਕੋਈ ਮਾਤਾ ਛੱਡ ਕੇ ਗਈ ਨੂੰ ਹਨਾ?
ਹਾਂਜੀ, ਮਾਤਾ ਹੀ ਕੋਈ ਤੇ ਉਹ ਮੈਂ ਕਿਹਾ ਮੈਂ ਕਿਹਾ ਉੱਧਰ ਦੇ ਸੀ ਬਿਹਾਰ ਦੇ।
ਮਾਤਾ ਵੀ ਬਿਹਾਰ ਦੀ ਸੀ?
ਹਾਂ, ਮਾਤਾ ਬਿਹਾਰ ਦੀ ਤੇ ਕੋਈ ਦੋ ਦੋ ਕੁ ਸਾਲ ਤੋਂ ਤਿੰਨ ਤੋਂ ਇੱਥੇ ਰਹਿ ਰਹੀ ਸੀ ਤੇ ਕਦੀ ਪਟਨੇ ਸਾਹਿਬ ਚੱਲ ਜਾਂਦੇ, ਕਦੀ ਕਿਤੇ ਚੱਲ ਜਾਂਦੇ, ਕਦੀ ਬੂਹੇ ਬੰਦ ਕਰ ਦਿੰਦੇ ਆ।
ਓਕੇ ਓਕੇ ਤੇ ਜਿਹੜਾ ਉਹ ਵੀਰ ਵਾ, ਮੇਰੀ ਗੱਲ ਸੁਣੋ, ਜਿਹੜਾ ਵੀਰ ਵਾ ਉਹਦੇ ਬਾਰੇ ਕੋਈ ਜਾਣਕਾਰੀ ਹੈਗੀ ਤੁਹਾਨੂੰ?
ਇੱਕ ਕ- ਕਮਰਾ ਹੈਗਾ। ਨਹੀਂ, ਮੈਨੂੰ ਉਹਦੇ ਬਾਰੇ ਕੋਈ ਭਾਜੀ ਜਾਣਕਾਰੀ ਨਹੀਂ ਹੈ। ਸਿਰਫ ਇਹ ਆ ਵੀ ਮੈਂ ਤੇ ਇੰਨਾ ਕੀਤਾ ਸੀ ਵੀ ਉਹਨੇ ਮੇਰੀ ਗੱਲ ਕਰਾਈ ਆਪਣੇ ਫੋਨ ਤੋਂ ਵੀ ਐਂਬੂਲੈਂਸ ਮੰਗਾ ਦਿਓ, ਮੈਨੂੰ ਗੱਲ ਕਰਨੀ ਨਹੀਂ ਆਉਂਦੀ ਪੰਜਾਬੀ 'ਚ।
ਓਕੇ ਓਕੇ ਓਕੇ।
ਮੈਂ ਤੇ ਬਸ ਇੰਨਾ ਹੀ। ਤੇ ਉਹ ਖਰੇ ਫਤਿਹਗੜ੍ਹ ਲੈ ਆਏ ਸੀ।
ਉਹਦਾ ਕੋਈ ਨੰਬਰ ਮਿਲ ਸਕਦਾ ਮਾਤਾ ਜੀ ਦਾ?
ਹਾਂਜੀ,
ਉਹਦਾ ਮਾਤਾ ਦਾ ਕੋਈ ਨੰਬਰ ਮਿਲ ਸਕਦਾ?
ਉਹਨਾਂ ਦਾ
ਹਾਂਜੀ, ਮਾਤਾ ਦਾ ਕੋਈ ਅਮ, ਉਹਦਾ ਕੋਈ ਐਡਰੈਸ ਮਿਲ ਜੇ ਜਾਂ ਨੰਬਰ ਮਿਲ ਜੇ।
ਕੋਸ਼ਿਸ਼ ਕਰਦਾ ਮੈਂ,
ਹਾਂਜੀ, ਕੋਈ ਗੱਲ ਨਹੀਂ, ਮੈਨੂੰ ਮੈਨੂੰ ਦਿਓ ਨੰਬਰ, ਠੀਕ ਹੈ ਉਹਨਾਂ ਦਾ।
ਮੈਂ ਕੋਸ਼ਿਸ਼ ਕਰਦਾ।
ਓਕੇ।
ਕੋਈ ਗੱਲ ਨਹੀਂ, ਲੈ ਚੱਲਦੇ ਹਾਂ ਅਸੀਂ, ਲੈ ਚੱਲਦੇ ਹਾਂ। ਉਹ ਤੇ ਚਲੋ ਅਸੀਂ ਆਪਣੀ ਇਨਕੁਆਇਰੀ ਕਰ ਲਾਂਗੇ ਇਹਨਾਂ ਦਾ, ਹੈ ਨਾ, ਪਤਾ ਕਰਾਂਗੇ। ਤੇ ਚਲੋ ਜੇਕਰ ਹੁਣ ਤੇ ਲੈਬ ਬੰਦ ਹੋ ਗਈ, ਜੇ ਉਹ ਟੈਸਟ ਹੋ ਜਾਂਦੇ ਵਧੀਆ ਸੀਗਾ, ਕਿਉਂਕਿ ਇਹ ਨਾ ਇਫੈਕਟਡ ਹੈ ਕਿਸੇ ਨਾ ਕਿਸੇ ਚੀਜ਼ ਤੋਂ।
ਹਾਂਜੀ
ਕੋਈ ਗੱਲ ਨਹੀਂ, ਮੈਂ ਸਿਸਟਰ ਲਿਖ ਦਿੰਦਾ, ਤੁਸੀਂ ਲਿਖਾ ਦਿਓ ਇੱਥੇ ਲਿਖਾਉਣਾ।
ਹਾਂਜੀ ਹਾਂਜੀ ਤੁਸੀਂ ਇਹ ਲਿਖ ਦੋਗੇ ਨਾ ਕਿ ਅਨਨੋਨ ਮਰੀਜ਼ ਸੀਗਾ ਦਾਖਲ ਸੀ ਐਚ ਸੀ, ਇਹ ਸਿਵਲ ਨਹੀਂ ਹੈ ਹਸਪੀਟਲ, ਇਹ ਸੀ ਐਚ ਸੀ।
ਛੋਟਾ ਹੀ ਲਿਖ ਦਾਂਗੇ,
ਠੀਕ।
ਕਿਉਂਕਿ ਕੱਲ੍ਹ ਨੂੰ ਤੁਹਾਨੂੰ ਕੋਈ ਚੈਲੰਜ ਨਾ ਕਰੇ, ਹੈ ਨਾ।
ਹਾਂਜੀ ਹਾਂਜੀ ਠੀਕ।
ਕਿਉਂਕਿ ਭੈਣੇ ਅੱਜ ਕੀ ਹੁੰਦਾ ਵਾ ਕਿ ਸੇਵਾ ਕਰੀਏ ਤੇ ਹੈ ਨਾ ਸਗੋਂ ਲੋਕੀ ਚੰਗਾ ਘੱਟ ਕਹਿੰਦੇ ਆ ਤੇ ਦੂਜੇ ਉਲਟ ਕਈ ਜ਼ਿਆਦਾ ਆ
ਬਿਲਕੁਲ ਬਿਲਕੁਲ।
ਮਾੜਾ ਜ਼ਿਆਦਾ ਕਰਦੇ ਨੇ।
ਜਾਂਦੇ ਆ।
ਹਾਂਜੀ
ਠੀਕ ਹੈ ਜੀ, ਹਾਂ ਠੀਕ ਹੈ ਜੀ। ਨੀਚੇ ਮੈਂ ਆਪਣੀ ਸਾਈਨ ਕਰ ਦਿੱਤੇ ਆ, ਇਹ ਤੁਸੀਂ ਆਪਣੇ ਹੈ ਨਾ ਰਿਕਾਰਡ ਦੇ ਵਿੱਚ ਰੱਖ ਲਿਓ।
ਹਾਂਜੀ ਹਾਂਜੀ ਇਹ ਮੈਂ ਆਪਣੇ ਦਾ ਸੀ ਦਾ ਐਡਰੈਸ। ਹਾਂਜੀ ਹਾਂਜੀ।
ਭੈਣੇ ਦੁਨੀਆ ਤੁਸੀਂ ਸੱਚ ਜਾਣਿਓ, ਮੈਂ ਕੱਲ੍ਹ ਪੇਸ਼ੈਂਟ ਲੈ ਕੇ ਆਇਆ, ਪੰਜ ਪੁੱਤ ਆ ਉਹਦੇ, ਤੇ ਕਿਸੇ ਨੇ ਨਹੀਂ ਸਾਂਭਿਆ, ਤੇ ਕੱਲ੍ਹ ਅਸੀਂ ਉਹਨੂੰ ਆਸ਼ਰਮ 'ਚ ਲੈ ਕੇ ਆਏ ਹਾਂ। ਇਹ ਤੇ ਚੱਲ ਕਿਸੇ ਨੇ ਕੰਮ ਕਰਾਇਆ ਫੇਰ ਇਹਨੂੰ ਛੱਡਣ ਡਿਆ। ਅੱਛਾ, ਇੱਥੇ ਇਸ ਜਿਹੜਾ ਵੀਰ ਆ ਭਗਤ ਵਿਚਾਰਾ, ਇਹਨੂੰ ਲੈ ਕੇ ਚੱਲੇ ਹਾਂ ਤੇ ਅਸੀਂ ਸਪੈਸ਼ਲ ਧੰਨਵਾਦ ਕਰਦੇ ਹਾਂ ਇਸ ਹੌਸਪੀਟਲ ਦੇ ਮੈਟਰਨ ਮੈਮ ਬਲਵਿੰਦਰ ਕੌਰ ਵਾ, ਤੇ ਨਾਲ ਦੀ ਨਾਲ ਮੈਂ ਧੰਨਵਾਦ ਕਰਦਾ ਵੀਰ ਜੀ ਮਾਨਪ੍ਰੀਤ ਵੀਰ ਜੀ ਦਾ, ਇਹ ਵਾਰਡ ਅਟੈਂਡੈਂਟ ਵੀਰ ਜੀ ਆ, ਅੱਜ ਵੀ ਸਾਡੇ ਨਾਲ ਉਹ ਸਵੇਰ ਦੇ ਆਏ ਆ ਤੇ ਇਸ ਪੇਸ਼ੈਂਟ ਨੂੰ ਲਿਜਾਣ 'ਚ ਵੀ ਸਾਡੀ ਮਦਦ ਕਰ ਰਹੇ ਆ। ਤੇ ਮੈਡਮ ਬਲਵਿੰਦਰ ਸਿੰਘ ਜੀ ਦਾ ਫਿਰ ਇੱਕ ਵਾਰ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਅੱਜ ਫੋਨ ਕਰਕੇ ਇਹ ਜਾਣਕਾਰੀ ਦਿੱਤੀ ਕਿ ਜਿਹੜਾ ਇਹ ਮਰੀਜ਼ ਵਾ, ਇਹ ਵਿਚਾਰੇ ਦਾ ਕੋਈ ਵਾਰਸ ਨਹੀਂ ਹੈਗਾ। ਅਸੀਂ ਜਿੰਨੀ ਆਪਣੇ ਵੱਲੋਂ ਇਹਨੂੰ ਮੈਡੀਸਿਨ ਜਾਂ ਮੈਡੀਕਲ ਫੈਸਿਲਿਟੀ ਦੇ ਸਕਦੇ ਸੀਗੇ ਵੀ ਦੇ ਦਿੱਤੀ ਆ।
ਹੂੰ।
ਚਲੋ ਵਾਹਿਗੁਰੂ, ਚੱਲੀਏ ਆਪਾਂ।
ਮੈਂ ਕਿਹਾ ਉਹ ਉਹਨੂੰ ਵੀ ਪਤਾ ਲੱਗ ਜੇ ਨਾ ਵੀ ਚੱਕਣ ਲੱਗੇ ਆ, ਹੌਲਾ ਹੀ ਆ।
ਇੱਕ ਕਮਰਾ
ਹਾਂ, ਹੁਣ ਇਹ ਵਿਚਾਰਾ ਬਿਮਾਰ ਹੈਗਾ।
ਮਾੜਾ ਜਿਹਾ ਹੈ ਨੂੰ ਕਰੋ।
ਫਿਰ ਆਉਣ ਤੋਂ
ਚਲੋ।
ਬੋਤਲ ਲਿਆ ਜੂਸ ਦੀ।
ਹੂੰ।
ਹੂੰ।
ਜੂਸ ਕੀ ਬੋਤਲ।
ਹਾਂ ਹਾਂ, ਲੈ ਲੈਨੇ ਲੈ ਲੈਨੇ।
ਕੀ ਕਹਿੰਦੇ?
ਕੀ ਕਹਿੰਦਾ?
ਜੂਸ ਦੀ ਬੋਤਲਾਂ ਦੇ ਲੈ ਲਿਓ।
ਕੋਈ ਗੱਲ ਨਹੀਂ, ਫੜ ਲੈ ਇਹਦੀ ਬੋਤਲ, ਇਹਦੀ ਫੜ ਲਾ।
ਅੱਛਾ, ਪਾਣੀ ਲੋ ਕਹਿੰਦਾ ਨਾ।
ਹਾਂ, ਆਹ ਸ੍ਰੀ ਸਾਹਿਬ ਮੈਂ ਫੜ ਲਈ।
ਆਹੋ ਕਰ ਲਈ।
ਵਾਹਿਗੁਰੂ।
ਗਲੋ ਚਾਹੀਦਾ।
ਚਲੋ ਰਹਿਣ ਦੀ ਲੋੜ ਹੀ ਨਹੀਂ ਆ, ਗੱਡੀ 'ਚ ਹੈਗੇ ਆਪਣੇ।
ਬਟ ਲੰਮੇ ਪੈਣਾ ਪੈਣਾ ਹਨਾ।
ਹੈਂ,
ਨਹੀਂ, ਲੋੜ ਪਈ ਤੇ ਵਰਤ ਲਾਂਗੇ ਇੱਕ।
ਵਾਹਿਗੁਰੂ, ਫੜ ਲੈ, ਫੜ ਲੈ।
ਇੱਧਰ ਰੱਖੋ ਮਾੜਾ ਜਿਹਾ।
ਇਹਦੀ ਨਾਲੀ ਵੀ ਨਹੀਂ ਲਾਈ ਬਾਥਰੂਮ ਵਗੈਰਾ ਦੀ?
ਨਹੀਂ।
ਨਹੀਂ ਨਹੀਂ, ਕਰ ਲੈਂਦਾ ਬਾਥਰੂਮ।
ਬਾਥਰੂਮ ਕਿੱਦਾਂ ਉੱਠ ਪੈਂਦਾ ਵਾ ਕਿ ਜਾਂ?
ਖੁੱਲਾ ਵਾ।
ਖੁੱਲੇ ਹੀ ਹੈ।
ਧੱਕਾ ਨਹੀਂ ਨਾ ਮਾਰਿਆ ਹੁਣ।
ਚੱਕਰ ਨਹੀਂ ਮਾਰ।
ਚਲ ਕੋਈ ਨਹੀਂ।
ਚਲ ਕੋਈ ਨਹੀਂ।
ਆ ਫੜੀ।
ਚਾਦਰ ਪਰ ਖਰਾਬ ਹੋਣਾ ਗੱਡੀ।
ਕੋਈ ਨੀ। ਚਾਦਰ ਖਰਾਬ ਹੋ ਗਈ, ਦੂਜੀ ਲੈ ਲਈ।
ਚਾਦਰ ਨਵੀਂ ਉਹ ਲੈ ਲੈਨੇ ਆ।
ਨਹੀਂ, ਕੋਈ ਹੋਰ ਲੈ ਲਓ ਨਵੀਂ ਜਿਹੜੀ ਵਧੀਆ
ਆਹੋ।
ਹਾਂਜੀ, ਚੱਲ ਚੱਲ, ਡੁੱਲ ਗਿਆ, ਡੁੱਲ ਗਿਆ।
ਉੱਥੇ ਲੈ ਲਓ।
ਫੜ ਲਓ, ਕੋਈ ਫੜ ਲਓ, ਕੋਈ ਗੱਲ।
ਇਧਰੋਂ ਵੇਖ ਦਿੰਦੇ, ਕੋਈ ਰਹਿਣ ਦੋ।
ਹਾਏ ਓਏ ਰੱਬਾ ਮੇਰਿਆ।
ਕੋਈ ਗੱਲ ਨਹੀਂ, ਵਾਹਿਗੁਰੂ ਕਰੋ, ਰੱਬ ਦਾ ਨਾਮ ਲਓ, ਵਾਹਿਗੁਰੂ ਮਿਹਰ ਕਰੇ, ਹਨਾ।
ਵਾਹਿਗੁਰੂ।
ਹਾਂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਰਾਮਦਾਸ, ਵਾਹਿਗੁਰੂ। ਸੰਗਰਾਮ, ਸ਼ੀਟ ਅੱਗੇ ਕਰ ਤੇ ਬਾਪੂ ਨੂੰ ਬਿਠਾ। ਸ਼ੀਟ ਅੱਗੇ ਕਰ ਆਪਣੀ, ਇੱਧਰ ਹੀ ਬਿਠਾ ਲਓ। ਹਾਂ, ਬੈਠ ਕੇ ਜਾਣਾ, ਲੰਮੇ ਨਹੀਂ ਪੈ ਜਾਣਾ।
ਬਾਬਾ ਜੀ, ਮੈਂ ਬਹਿ ਨਹੀਂ ਸਕਦਾ।
ਕੋਈ ਨਹੀਂ ਬਾਬਾ ਜੀ, ਗੱਡੀ ਇਦਾਂ ਦੀ ਆ, ਬਹਿਣ ਚ ਪ੍ਰੋਬਲਮ ਨਹੀਂ ਆਉਣੀ ਬਹੁਤੀ, ਠੀਕ ਆ।
ਨਹੀਂ ਤਾਂ ਇੱਦਾਂ ਹੀ ਪਾ ਲੈ।
ਲੰਮੇ ਪਾ ਲਾ, ਲੰਮੇ ਪਾ ਲਾ, ਲੰਮੇ ਪਾ ਲਾ ਬਾਪੂ ਨੂੰ। ਜੇ ਬਹਿ ਨਹੀਂ ਨਾ ਸਕਦਾ, ਲੰਮੇ ਪਾ ਲਾ, ਠੀਕ ਆ। ਕੋਈ ਨਹੀਂ, ਵਾਹਿਗੁਰੂ, ਲੰਮੇ ਪਾ ਲੈਂਦੇ ਆ। ਬੋਲਦੇ ਪੂਰੀ ਪੰਜਾਬੀ ਆ ਇਹ, ਪੰਜਾਬੀ ਫੈਮਿਲੀ ਤੋਂ ਹੀ ਆ ਇਹ।
ਨਹੀਂ, ਚਿਰ ਜ਼ਿਆਦਾ ਹੋ ਗਿਆ ਨਾ, ਛੋਟੇ ਹੁੰਦੇ ਤੋਂ ਆਇਆ।
ਆ ਇਹ ਵੀ ਗੱਲ ਤੁਹਾਡੀ ਸਹੀ ਆ, ਹਨਾ, ਵੀ ਪੰਜਾਬੀ ਤੋਂ ਬੋਲਣ ਲੱਗ ਪਏ।
ਮੈਂ ਕਿੰਨਾ
ਚੁੱਕੇ ਵੇਲੇ ਲੰਮੇ ਪਾ ਦੇ।
ਆਹ ਵੇਖ ਲੈ।
ਹਾਂ, ਉਧਰਲੇ ਪਾਸੇ ਦੇਖੋ, ਦੂਜੇ ਪਾਸੇ।
ਹੂੰ
ਠੀਕ ਹੈ।
ਸਕਿਨ ਹੀ ਜਾਰੀ ਪੇਪਰ ਟਾਈਪ ਹੋ ਗਈ। ਆਹ ਵੇਖੋ ਆ ਕਿੱਦਾਂ ਦੀ ਚਮੜੀ ਹੋਈ ਪਈ ਆ। ਚੱਲ ਬਿਠਾ ਗੋਰੇ, ਚੱਕ ਕੇ ਬਿਠਾ।
ਇੱਥੇ ਨਾ ਵਿੱਚ ਚੱਲ ਜੀ।
ਸੰਗਰਾਮ, ਉਧਰਲੀ ਸਾਈਡ ਚੱਲ ਜਾ।
ਅੱਗੇ।
ਨਹੀਂ ਚੁੱਕੀ।
ਹੂੰ।
ਇੱਕ ਇੱਥੋਂ ਦੇ ਹੱਥ ਕੱਢ,
ਹੱਥ ਲਾਉਣ ਨਹੀਂ ਨਾ ਦਿੰਦੇ।
ਥੱਲੇ ਨੂੰ ਕੱਢਣਾ। ਕੋਈ ਗੱਲ ਨਹੀਂ, ਇਹਨਾਂ ਕੁ ਤਾਂ ਹੁਣ ਕਰਨਾ ਹੀ ਪੈਣਾ।
ਇੱਥੇ ਤੇ ਨਹੀਂ ਹੋਈ।
ਕੋਈ ਨਹੀਂ ਬਾਪੂ, ਕੋਈ ਗੱਲ ਨਹੀਂ, ਵਾਹਿਗੁਰੂ ਮਿਹਰ ਕਰੇ।
ਠੀਕ ਹੋ ਜਾਣਾ ਤੁਸੀਂ।
ਆ
ਪਹਿਲਾਂ ਪਰਾਂ ਕਰੀਆ ਆ ਚਾਦਰ ਖਿੱਚੀ।
ਰਹਿ ਗਈ ਥੱਲੇ।
ਦੇ ਡਰੇਪੀ ਥੱਲੇ। ਕੋਈ ਨਹੀਂ, ਆ ਉੱਤੇ ਦੇ ਦੇ ਬਾਬੇ ਦੇ, ਦੇ ਦੇ।
ਪੈਰ।
ਚਲੋ ਚੱਲ ਬਹਿ ਗੋਰੇ, ਤੋਂ ਅੱਗੇ ਬਹਿ ਜਾ, ਮੈਂ ਮਗਰ ਬਹਿ ਜਾਣਾ।
ਕੋਈ ਗੱਲ ਨਹੀਂ। ਕਿੱਟ ਰੱਖ ਲਈ।
ਜੇ ਤੂੰ ਹੈਂ ਕਿੱਟ ਰੱਖ ਲਈ, ਕਿੱਟ ਵੇਖ।